ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਬਾਕੀ ਕਹਾਣੀਆਂ ਦੀ ਤਰ੍ਹਾਂ ਇਹ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਇੱਕ ਸੁੰਨਸਾਨ ਮੰਦਰ, ਚਾਰੇ ਪਾਸੇ ਸੰਨਾਟਾ। ਮੰਦਰ ਦੀਆਂ ਪੁਰਾਣੀਆਂ ਪੌੜੀਆਂ 'ਤੇ ਇੱਕ ਆਦਮੀ ਬੈਠਾ ਸੀ, ਰਵੀ। ਉਸ ਦੀ ਗੋਦ ਵਿੱਚ ਉਸ ਦੀ ਤਿੰਨ ਸਾਲ ਦੀ ਬੇਟੀ ਪਿੰਕੀ ਸੀ। ਠੰਡੀ ਹਵਾ ਵਿੱਚ ਪਿੰਕੀ ਦੇ ਛੋਟੇ ਜਿਹੇ ਸਾਹ ਕਮਜ਼ੋਰ ਪੈ ਰਹੇ ਸੀ। "ਪਾਪਾ, ਦੁੱਧ," ਉਸ ਨੇ ਹੌਲੀ ਜਿਹੀ ਕਿਹਾ ਤੇ ਉਸ ਮਾਸੂਮ ਦੀਆਂ ਅੱਖਾਂ ਵਿੱਚ ਭੁੱਖ ਦੀ ਤੜਫ਼ ਸਾਫ਼ ਦਿਖ ਰਹੀ ਸੀ। ਰਵੀ ਨੇ ਕੰਬਦੇ ਹੋਏ ਹੱਥਾਂ ਨਾਲ ਉਸ ਨੂੰ ਸੀਨੇ ਲਾਇਆ। ਉਸ ਦੀ ਜੇਬ ਖਾਲੀ ਸੀ, ਪੇਟ ਵੀ ਖਾਲੀ ਸੀ। ਦਿਲ ਵਿੱਚ ਬੱਸ ਇੱਕ ਹੀ ਸਵਾਲ ਗੂੰਜ ਰਿਹਾ ਸੀ, ਹੁਣ ਕਿੱਥੇ ਜਾਵਾਂ? ਰਵੀ ਜ਼ਮੀਨ 'ਤੇ ਬੈਠਾ ਅਸਮਾਨ ਵੱਲ ਵੇਖਣ ਲੱਗਾ। ਚੰਦ ਦੀ ਹਲਕੀ ਰੌਸ਼ਨੀ ਮੰਦਰ ਦੇ ਗੁੰਮਟ 'ਤੇ ਪੈ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਹੇ ਪਰਮਾਤਮਾ, ਤੂੰ ਤਾਂ ਸਭ ਦਾ ਰਖਵਾਲਾ, ਇਸ ਨੰਨ੍ਹੀ ਜਾਨ 'ਤੇ ਥੋੜ੍ਹਾ ਤਰਸ ਕਰ ਲੈ। ਉਸੇ ਪਲ ਦੂਰੋਂ ਪੈਂਦੀ ਤੇਜ਼ ਰੌਸ਼ਨੀ ਨੇ ਸੰਨਾਟੇ ਨੂੰ ਤੋੜਿਆ। ਇੱਕ ਚਮਕਦਾਰ ਕਾਲੀ ਕਾਰ ਹੌਲੀ-ਹੌਲੀ ਮੰਦਰ ਦੇ ਸਾਹਮਣੇ ਰੁਕੀ। ਦਰਵਾਜ਼ਾ ਖੁੱਲ੍ਹਿਆ ਤੇ ਬਾਹਰ ਨਿਕਲੀ ਇੱਕ ਲੜਕੀ, ਅੰਜਲੀ। ਮਹਿੰਗੇ ਕੱਪੜੇ ਤੇ ਹੱਥ ਵਿੱਚ ਦੁੱਧ ਦੀ ਬੋਤਲ ਤੇ ਚਿਹਰੇ 'ਤੇ ਥਕਾਨ, ਪਰ ਉਸ ਦੀਆਂ ਅੱਖਾਂ ਵਿੱਚ ਛਿਪਿਆ ਹੋਇਆ ਦਰਦ ਝਲਕ ਰਿਹਾ ਸੀ, ਜਿਵੇਂ ਉਹ ਕਿਸੇ ਬੋਝ ਦੇ ਥੱਲੇ ਦੱਬੀ ਹੋਵੇ। ਉਹ ਮੰਦਰ ਦੀਆਂ ਪੌੜੀਆਂ ਚੜ੍ਹ ਕੇ ਅੰਦਰ ਚਲੀ ਗਈ, ਬਿਨਾਂ ਪਿੰਕੀ ਤੇ ਰਵੀ ਵੱਲ ਵੇਖੇ। ਅੰਜਲੀ ਚੋਪੜਾ ਵੱਡੇ ਵਪਾਰੀ ਦੀ ਇਕਲੌਤੀ ਬੇਟੀ ਸੀ। ਇੱਦਾਂ ਦੀ ਦੁਨੀਆ ਵਿੱਚ ਜਿਉਂਦੀ ਸੀ, ਜਿੱਥੇ ਹਰ ਕਦਮ 'ਤੇ ਸਫਲਤਾ ਦੀ ਉਮੀਦ ਕੀਤੀ ਜਾਂਦੀ ਸੀ। ਬਾਹਰੋਂ ਦੇਖਣ ਵਿੱਚ ਆਤਮ-ਵਿਸ਼ਵਾਸ ਨਾਲ ਭਰੀ, ਤੇਜ਼-ਤਰਾਰ ਤੇ ਥੋੜ੍ਹੀ ਅਭਿਮਾਨੀ ਵੀ ਲੱਗਦੀ ਸੀ, ਪਰ ਅੰਦਰ ਤੋਂ ਉਹ ਬਿਲਕੁਲ ਟੁੱਟੀ ਹੋਈ ਸੀ। ਉਸ ਦਾ ਬਚਪਨ ਆਪਣੇ ਪਿਤਾ ਅਰਜਨ ਚੋਪੜਾ, ਜਿਹੜੇ ਕਿ ਨਿਯਮਾਂ ਦੇ ਪੱਕੇ ਸੀ। ਅੰਜਲੀ ਨੇ ਪਰਿਵਾਰ ਦਾ ਬਿਜ਼ਨਸ ਸੰਭਾਲਿਆ, ਪਰ ਹਰ ਡੀਲ, ਹਰ ਮੀਟਿੰਗ ਵਿੱਚ ਉਸ ਨੂੰ ਆਪਣੇ ਪਿਤਾ ਦੀ ਦਖ਼ਲਅੰਦਾਜ਼ੀ ਜ਼ਿਆਦਾ ਹੀ ਮਹਿਸੂਸ ਹੁੰਦੀ ਸੀ। ਉਹ ਆਪਣੇ ਦਿਲ ਦੀ ਸੁਣਨਾ ਭੁੱਲ ਚੁੱਕੀ ਸੀ। ਉਸ ਦਿਨ ਇੱਕ ਵੱਡੀ ਡੀਲ ਦੇ ਅਸਫਲ ਹੋਣ ਤੋਂ ਬਾਅਦ ਉਹ ਗੁੱਸੇ ਅਤੇ ਨਿਰਾਸ਼ਾ ਨਾਲ ਭਰੀ ਸੀ। ਪਿਤਾ ਦਾ ਫ਼ੋਨ ਆਇਆ, "ਅੱਜ ਦੇ ਅੱਜ ਹੀ ਵਿਆਹ ਕਰ, ਨਹੀਂ ਤਾਂ ਸਾਰੀ ਦੌਲਤ ਦਾਨ ਕਰ ਦੇਵਾਂਗਾ। ਸਾਡਾ ਵੰਸ਼ ਇੱਥੇ ਹੀ ਖ਼ਤਮ ਹੋ ਜਾਵੇਗਾ।" ਅੰਜਲੀ ਨੇ ਗੁੱਸੇ ਵਿੱਚ ਗੱਡੀ ਰੋਕੀ। ਉਸੇ ਦੌਰਾਨ ਉਸ ਨੇ ਇੱਕ ਆਦਮੀ ਤੇ ਉਸ ਦੀ ਬੱਚੀ ਨੂੰ ਲਿਫਟ ਦਿੱਤੀ ਸੀ ਤੇ ਬੱਚੀ ਦੇ ਸ਼ੋਰ-ਸ਼ਰਾਬੇ ਵਿੱਚ ਇੱਕ ਦੁੱਧ ਦੀ ਬੋਤਲ ਗੱਡੀ ਵਿੱਚ ਰਹਿ ਗਈ ਸੀ। ਉਸ ਬੋਤਲ ਨੂੰ ਦੇਖ ਕੇ ਅੰਜਲੀ ਨੂੰ ਕੁਝ ਅਜੀਬ ਜਿਹਾ ਲੱਗਿਆ। ਸ਼ਾਇਦ ਇਹੀ ਅਹਿਸਾਸ ਉਸ ਨੂੰ ਮੰਦਰ ਦੇ ਵੱਲ ਖਿੱਚ ਲਿਆਇਆ। ਰਵੀ ਦੀ ਨਜ਼ਰ ਉਸ ਦੁੱਧ ਦੀ ਬੋਤਲ 'ਤੇ ਰੁਕ ਗਈ। ਪਿੰਕੀ ਦੀਆਂ ਭੁੱਖੀਆਂ ਅੱਖਾਂ ਉਸ ਨੂੰ ਬੇਚੈਨ ਕਰ ਰਹੀਆਂ ਸਨ। ਉਹ ਖੁਦ ਨਾਲ ਜੂਝਦੇ ਹੋਏ ਉੱਠਿਆ ਤੇ ਡਰਦੇ-ਡਰਦੇ ਬੋਲਿਆ, "ਕੀ ਤੁਸੀਂ ਇਹ ਦੁੱਧ ਦੀ ਬੋਤਲ ਮੈਨੂੰ ਦੇ ਸਕਦੇ ਹੋ? ਮੇਰੀ ਬੇਟੀ ਬਹੁਤ ਭੁੱਖੀ ਆ।"
ਅੰਜਲੀ ਰੁਕੀ। ਉਸਨੇ ਪਿੱਛੇ ਮੁੜ ਕੇ ਰਵੀ ਨੂੰ ਦੇਖਿਆ। ਉਸ ਦੇ ਫਟੇ ਹੋਏ ਕੱਪੜੇ, ਪਿੰਕੀ ਦੇ ਸੁੱਕੇ ਹੋਏ ਬੁੱਲ੍ਹ ਤੇ ਰਵੀ ਦੀਆਂ ਅੱਖਾਂ ਵਿੱਚ ਛਿਪੀ ਹੋਈ ਬੇਬਸੀ ਦੇਖ ਕੇ ਅੰਜਲੀ ਦਾ ਮਨ ਇੱਕ ਪਲ ਲਈ ਕੰਬ ਗਿਆ। ਉਸ ਦੀ ਜ਼ਿੰਦਗੀ ਵਿੱਚ ਕੋਈ ਕਮੀ ਨਹੀਂ ਸੀ, ਫਿਰ ਵੀ ਉਸਨੂੰ ਕਦੇ ਏਦਾਂ ਦੀ ਸੱਚੀ ਤੜਫ਼ ਨਹੀਂ ਦਿਸੀ ਸੀ। ਉਸਨੇ ਆਪਣੀ ਭਾਵਨਾ ਨੂੰ ਦਬਾਇਆ ਅਤੇ ਠੰਡੀ ਆਵਾਜ਼ ਵਿੱਚ ਬੋਲੀ, "ਕਿਉਂ ਦੇਵਾਂ? ਮੇਰੇ ਕੋਲੇ ਤਾਂ ਬੱਸ ਇੱਕੋ ਹੀ ਬੋਤਲ ਆ। ਇਹ ਤੇਰੀ ਜ਼ਿੰਮੇਵਾਰੀ ਆ, ਮੇਰੀ ਨਹੀਂ।" ਰਵੀ ਦੀ ਆਵਾਜ਼ ਵਿੱਚ ਨਰਮੀ ਸੀ, ਪਰ ਉਸ ਵਿੱਚ ਇੱਕ ਪਿਤਾ ਦੀ ਤਾਕਤ ਵੀ ਸੀ। "ਮੈਨੂੰ ਤੁਹਾਡੀ ਮੁਸ਼ਕਲ ਦਾ ਅੰਦਾਜ਼ਾ ਨਹੀਂ ਆ, ਪਰ ਮੇਰੀ ਬੇਟੀ ਦੇ ਸਾਹ ਟੁੱਟ ਰਹੇ ਨੇ। ਥੋੜ੍ਹਾ ਜਿਹਾ ਦੁੱਧ ਦੇ ਦਿਓ, ਪਰਮਾਤਮਾ ਤੁਹਾਡਾ ਭਲਾ ਕਰੇਗਾ।" ਅੰਜਲੀ ਦੇ ਚਿਹਰੇ 'ਤੇ ਇੱਕ ਕੌੜੀ ਹਾਸੀ ਉੱਭਰੀ। "ਪਰਮਾਤਮਾ? ਤੈਨੂੰ ਲੱਗਦਾ ਕਿ ਪਰਮਾਤਮਾ ਕਿਸੇ ਦੇ ਕਹਿਣ 'ਤੇ ਕੁਝ ਦਿੰਦਾ?" ਉਸ ਦੀ ਆਵਾਜ਼ ਵਿੱਚ ਇੱਕ ਤੰਜ਼ ਸੀ, ਪਰ ਅੰਦਰ ਕਿਤੇ ਉਸਨੂੰ ਸ਼ੱਕ ਵੀ ਹੋ ਰਿਹਾ ਸੀ। ਉਹ ਪਰਮਾਤਮਾ ਤੋਂ ਆਪਣਾ ਵਿਸ਼ਵਾਸ ਖੋ ਚੁੱਕੀ ਸੀ, ਕਿਉਂਕਿ ਉਸਨੂੰ ਆਪਣੀ ਜ਼ਿੰਦਗੀ ਦੀ ਹਰ ਜਿੱਤ ਖੋਖਲੀ ਲੱਗਦੀ ਸੀ। ਰਵੀ ਦੀਆਂ ਅੱਖਾਂ ਭਰ ਆਈਆਂ। "ਸ਼ਾਇਦ ਤੁਸੀਂ ਠੀਕ ਕਹਿ ਰਹੇ ਹੋ, ਪਰ ਇਸ ਵਕਤ ਮੈਂ ਸਿਰਫ਼ ਆਪਣੀ ਬੇਟੀ ਨੂੰ ਜਿਉਂਦਾ ਰੱਖਣਾ ਚਾਹੁੰਨਾ।" ਅੰਜਲੀ ਨੇ ਰਵੀ ਦੀਆਂ ਅੱਖਾਂ ਵਿੱਚ ਵੇਖਿਆ। ਪਿੰਕੀ ਦੀ ਕਮਜ਼ੋਰ ਸਾਹ ਤੇ ਰਵੀ ਦੀ ਬੇਬਸੀ ਨੇ ਉਸਨੂੰ ਅੰਦਰ ਤੱਕ ਹਿਲਾ ਦਿੱਤਾ। ਉਹ ਇੱਕ ਏਦਾਂ ਦੀ ਔਰਤ ਸੀ ਜੋ ਹਮੇਸ਼ਾ ਆਪਣੇ ਫ਼ਾਇਦੇ ਬਾਰੇ ਸੋਚਦੀ ਸੀ, ਲੇਕਿਨ ਉਸ ਪਲ ਪਿੰਕੀ ਦੀ ਮਾਸੂਮੀਅਤ ਨੇ ਉਸਦੇ ਦਿਲ ਵਿੱਚ ਕੁਝ ਜਗਾ ਦਿੱਤਾ। ਉਹ ਚਾਹੁੰਦੀ ਸੀ ਕਿ ਉਹ ਰਵੀ ਨੂੰ ਦੁੱਧ ਦੀ ਬੋਤਲ ਦੇ ਦੇਵੇ, ਪਰ ਉਸਦਾ ਹੰਕਾਰ ਤੇ ਪਰਿਵਾਰਕ ਦਬਾਅ ਉਸਨੂੰ ਰੋਕ ਰਹੇ ਸੀ। ਪਰ ਫਿਰ ਉਸਨੇ ਕਿਹਾ, "ਠੀਕ ਆ, ਦੇ ਦੇਵਾਂਗੀ ਦੁੱਧ, ਪਰ ਇੱਕ ਸ਼ਰਤ 'ਤੇ।" ਰਵੀ ਨੇ ਕੰਬਦੇ ਹੋਏ ਪੁੱਛਿਆ, "ਕਿੱਦਾਂ ਦੀ ਸ਼ਰਤ?" ਅੰਜਲੀ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਦ੍ਰਿੜ੍ਹਤਾ ਸੀ। "ਵਿਆਹ ਕਰੇਂਗਾ ਮੇਰੇ ਨਾਲ? ਹੁਣੇ, ਇਸੇ ਵਕਤ ਤੇ ਇੱਥੇ।" ਇਹ ਸੁਣ ਕੇ ਰਵੀ ਹੱਕਾ-ਬੱਕਾ ਰਹਿ ਗਿਆ। "ਇਹ ਕੀ ਕਿਹਾ ਤੁਸੀਂ? ਇਹ ਕਿੱਦਾਂ ਦਾ ਮਜ਼ਾਕ ਹੈ? ਮੈਂ ਇੱਕ ਗਰੀਬ ਆਦਮੀ ਹਾਂ ਤੇ ਤੁਸੀਂ..." ਅੰਜਲੀ ਨੇ ਉਸ ਦੀ ਗੱਲ ਵਿੱਚ ਹੀ ਕੱਟ ਦਿੱਤੀ, "ਮਜ਼ਾਕ ਨਹੀਂ ਕਰ ਰਹੀ ਮੈਂ। ਜੇ ਮੈਂ ਅੱਜ ਕਿਸੇ ਨਾਲ ਵਿਆਹ ਨਾ ਕਰਵਾਇਆ ਤਾਂ ਮੇਰੇ ਪਰਿਵਾਰ ਵਾਲੇ ਮੇਰੀ ਜ਼ਿੰਦਗੀ ਨਰਕ ਬਣਾ ਦੇਣਗੇ। ਤੇ ਮੈਨੂੰ ਬੱਸ ਤੂੰ ਹੀ ਮਿਲਿਆ, ਇਹੀ ਕਿਸਮਤ ਆ।" ਉਸ ਦੀ ਆਵਾਜ਼ ਵਿੱਚ ਇੱਕ ਠੰਢਕ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਛਿਪਿਆ ਹੋਇਆ ਡਰ ਸੀ। ਡਰ ਕਿ ਹੀ ਉਹ ਆਪਣੀ ਜ਼ਿੰਦਗੀ ਦਾ ਇੱਕ ਹੋਰ ਗਲਤ ਫ਼ੈਸਲਾ ਲੈ ਰਹੀ ਸੀ। ਰਵੀ ਦਾ ਚਿਹਰਾ ਗੁੱਸੇ ਤੇ ਹੈਰਾਨੀ ਨਾਲ ਲਾਲ ਹੋ ਗਿਆ। "ਤੁਹਾਨੂੰ ਕੀ ਲੱਗਦਾ ਹੈ ਕਿ ਵਿਆਹ ਕੋਈ ਖੇਡ ਆ? ਕਿਸੇ ਦੀ ਮਜਬੂਰੀ ਨਾਲ ਕਿਉਂ ਖੇਡ ਰਹੀ ਹੈਂ?" ਅੰਜਲੀ ਨੇ ਠੰਡੀ ਹਾਸੀ ਹੱਸੀ, ਪਰ ਉਸ ਦੀ ਹਾਸੀ ਵਿੱਚ ਇੱਕ ਖਾਲੀਪਣ ਸੀ। "ਤੂੰ ਚਾਹੇਂ ਤਾਂ ਮਨ੍ਹਾ ਕਰ ਸਕਦਾ ਏਂ, ਪਰ ਧਿਆਨ ਰੱਖਣਾ, ਤੇਰੀ ਬੇਟੀ ਸਵੇਰ ਤੱਕ ਸ਼ਾਇਦ ਜਿਉਂਦੀ ਨਾ ਰਹੇ।"
ਜਿਵੇਂ ਹੀ ਇਹ ਸ਼ਬਦ ਉਹਦੇ ਮੂੰਹੋਂ ਨਿਕਲੇ ਤਾਂ ਉਸਨੂੰ ਆਪਣੇ ਆਪ 'ਤੇ ਬਹੁਤ ਗੁੱਸਾ ਆਇਆ। ਉਹ ਜਾਣਦੀ ਸੀ ਕਿ ਉਹ ਰਵੀ ਦੀ ਮਜਬੂਰੀ ਦਾ ਫਾਇਦਾ ਚੱਕ ਰਹੀ ਹੈ ਤੇ ਇਹ ਉਸਨੂੰ ਅੰਦਰੇ-ਅੰਦਰ ਪਰੇਸ਼ਾਨ ਕਰ ਰਿਹਾ ਸੀ। ਇਹ ਸੁਣ ਕੇ ਰਵੀ ਦੇ ਸਾਹ ਰੁਕ ਗਏ। ਉਸਨੇ ਪਿੰਕੀ ਨੂੰ ਦੇਖਿਆ। ਉਸ ਦੀਆਂ ਅੱਖਾਂ ਬੰਦ ਸੀ ਤੇ ਸਾਹ ਹੌਲੀ-ਹੌਲੀ। ਉਸ ਪਲ ਉਸਨੂੰ ਲੱਗਿਆ ਜਿਵੇਂ ਪਰਮਾਤਮਾ ਨੇ ਕੋਈ ਕਠੋਰ ਖੇਡ ਰਚਾ ਦਿੱਤੀ ਹੋਵੇ। ਉਸਨੇ ਅੱਖਾਂ ਬੰਦ ਕੀਤੀਆਂ ਤੇ ਮਨ ਹੀ ਮਨ ਵਿੱਚ ਬੋਲਿਆ, "ਜੇ ਤੇਰੀ ਇਹੀ ਮਰਜ਼ੀ ਆ ਪਰਮਾਤਮਾ, ਤਾਂ ਮੈਨੂੰ ਮਨਜ਼ੂਰ ਆ।" ਅੰਜਲੀ ਨੇ ਮੰਦਰ ਦੇ ਸਾਹਮਣੇ ਹੱਥ ਜੋੜੇ। ਮੰਦਰ ਵਿੱਚ ਜਗ ਰਿਹਾ ਦੀਵਾ ਹਲਕਾ ਜਿਹਾ ਕੰਬਿਆ ਤੇ ਹਵਾ ਜਿਵੇਂ ਰੁਕ ਗਈ ਹੋਵੇ। ਉਸ ਪਲ ਦੋਨੋਂ ਚੁੱਪ ਖੜ੍ਹੇ ਰਹੇ। ਨਾ ਕੋਈ ਗਵਾਹ, ਨਾ ਕੋਈ ਮੰਤਰ, ਬਸ ਭਗਵਾਨ ਦੇ ਸਾਹਮਣੇ ਦੋ ਅਜਨਬੀ, ਜਿਹੜੇ ਕਿ ਹੁਣ ਇੱਕ ਅਣਜਾਣ ਬੰਧਨ ਵਿੱਚ ਬੱਝਣ ਵਾਲੇ ਸੀ। ਅੰਜਲੀ ਦਾ ਮਨ ਭਾਰੀ ਸੀ, ਪਰ ਉਹ ਜਾਣਦੀ ਸੀ ਕਿ ਉਸਨੇ ਰਵੀ ਨੂੰ ਮਜਬੂਰ ਕੀਤਾ। ਪਰ ਕਿਤੇ ਨਾ ਕਿਤੇ ਉਸਨੂੰ ਲੱਗ ਰਿਹਾ ਸੀ ਕਿ ਸ਼ਾਇਦ ਇਹ ਫੈਸਲਾ ਉਸਦੀ ਜ਼ਿੰਦਗੀ ਵਿੱਚ ਕੋਈ ਨਵਾਂ ਮੋੜ ਲਿਆ ਦੇਵੇਗਾ। ਕੁਝ ਪਲ ਬਾਅਦ ਅੰਜਲੀ ਨੇ ਦੁੱਧ ਦੀ ਬੋਤਲ ਰਵੀ ਵੱਲ ਕੀਤੀ ਤੇ ਕਹਿਣ ਲੱਗੀ, "ਹੁਣ ਇਹ ਤੇਰਾ ਹੱਕ ਹੈ, ਭੀਖ ਨਹੀਂ।" ਉਸ ਦੀ ਆਵਾਜ਼ ਵਿੱਚ ਹੁਣ ਤੰਜ਼ ਨਹੀਂ, ਬਲਕਿ ਇੱਕ ਅਜੀਬ ਜਿਹੀ ਨਰਮੀ ਸੀ, ਜਿਵੇਂ ਕਿ ਉਹ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦੀ ਹੋਵੇ। ਰਵੀ ਨੇ ਦੁੱਧ ਵਾਲੀ ਬੋਤਲ ਲਈ ਤੇ ਕੰਬਦੇ ਹੱਥਾਂ ਨਾਲ ਪਿੰਕੀ ਦੇ ਮੂੰਹ ਨੂੰ ਦੁੱਧ ਲਾਇਆ। ਬੱਚੀ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ ਤੇ ਮੁਸਕਰਾਈ। ਉਹ ਮੁਸਕਾਨ ਨੇ ਰਵੀ ਦੇ ਦਿਲ ਵਿੱਚ ਰੌਸ਼ਨੀ ਜਗਾ ਦਿੱਤੀ ਤੇ ਅੰਜਲੀ ਦੇ ਮਨ ਵਿੱਚ ਇੱਕ ਅਣਜਾਣ ਜਿਹੀ ਹਲਚਲ ਪੈਦਾ ਹੋ ਗਈ। ਉਹ ਨਹੀਂ ਜਾਣਦੀ ਸੀ ਕਿ ਇਹ ਮੁਸਕਾਨ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਬਦਲ ਦੇਵੇਗੀ। ਰਵੀ ਇੱਕ ਸਧਾਰਨ ਪਿੰਡ ਦਾ ਨੌਜਵਾਨ ਸੀ। ਉਸ ਦਾ ਪਰਿਵਾਰ ਇੱਕ ਸੜਕ ਦੁਰਘਟਨਾ ਵਿੱਚ ਖ਼ਤਮ ਹੋ ਗਿਆ ਸੀ। ਉਹ ਤੇ ਪਿੰਕੀ ਕਿਸੇ ਤਰ੍ਹਾਂ ਬਚ ਗਏ, ਪਰ ਉਹਨਾਂ ਦੇ ਕੋਲ ਹੁਣ ਨਾ ਤਾਂ ਕੋਈ ਘਰ ਸੀ ਤੇ ਨਾ ਹੀ ਕੋਈ ਪੈਸਾ। ਰਵੀ ਨੇ ਦਿਨ-ਰਾਤ ਮਿਹਨਤ ਕੀਤੀ, ਖੇਤਾਂ ਦੇ ਵਿੱਚ ਕੰਮ ਕੀਤਾ, ਦੂਜਿਆਂ ਦੇ ਘਰਾਂ ਵਿੱਚ ਛੋਟੇ-ਮੋਟੇ ਕੰਮ, ਸਿਰਫ਼ ਪਿੰਕੀ ਨੂੰ ਪਾਲਣ ਦੇ ਲਈ। ਪਰ ਪਿਛਲੇ ਕੁਝ ਦਿਨ ਬਹੁਤ ਮੁਸ਼ਕਲ ਭਰੇ ਰਹੇ। ਕੰਮ ਛੁੱਟ ਗਿਆ। ਭੁੱਖ ਨੇ ਉਹਨਾਂ ਨੂੰ ਇਸ ਸੁੰਨਸਾਨ ਮੰਦਰ ਤੱਕ ਖਿੱਚ ਲਿਆਂਦਾ। ਰਵੀ ਦਾ ਵਿਸ਼ਵਾਸ ਹੁਣ ਪਰਮਾਤਮਾ 'ਤੇ ਹੀ ਸੀ। ਉਹਦੀ ਬੇਟੀ ਦੀ ਇੱਕ ਮੁਸਕਾਨ ਹੀ ਉਹਦੀ ਤਾਕਤ ਸੀ। ਅੰਜਲੀ ਨੇ ਰਵੀ ਨੂੰ ਕਿਹਾ, "ਚਲੋ ਹੁਣ, ਤੂੰ ਮੇਰੇ ਨਾਲ ਚੱਲੇਂਗਾ।" ਰਵੀ ਨੇ ਹੈਰਾਨ ਹੋ ਕੇ ਪੁੱਛਿਆ, "ਕਿੱਥੇ?" "ਸ਼ਹਿਰ, ਮੇਰੇ ਘਰ। ਬਸ ਚੁੱਪ ਰਹਿਣਾ, ਜ਼ਿਆਦਾ ਸਵਾਲ ਨਾ ਕਰਨਾ।" ਅੰਜਲੀ ਦੀ ਆਵਾਜ਼ ਵਿੱਚ ਅਜੇ ਵੀ ਇੱਕ ਠੰਢਕ ਸੀ, ਪਰ ਉਹ ਖੁਦ ਨਾਲ ਜੂਝ ਰਹੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਰਵੀ ਉਸਨੂੰ ਕਮਜ਼ੋਰ ਸਮਝੇ। ਪਰ ਪਿੰਕੀ ਦੀ ਮੁਸਕਾਨ ਨੇ ਉਸਨੂੰ ਅੰਦਰ ਤੱਕ ਹਿਲਾ ਕੇ ਰੱਖ ਦਿੱਤਾ ਸੀ।
ਰਵੀ ਨੇ ਪਿੰਕੀ ਨੂੰ ਗੋਦ ਵਿੱਚ ਚੁੱਕਿਆ ਤੇ ਬਿਨਾਂ ਕੁਝ ਕਹੇ ਅੰਜਲੀ ਦੇ ਪਿੱਛੇ-ਪਿੱਛੇ ਤੁਰ ਪਿਆ। ਗੱਡੀ ਸ਼ਹਿਰ ਵੱਲ ਵਧ ਰਹੀ ਸੀ ਤੇ ਰਵੀ ਵਾਰ-ਵਾਰ ਪਿੰਕੀ ਨੂੰ ਵੇਖਦਾ ਤੇ ਸੋਚਦਾ, ਕੀ ਮੈਂ ਸਹੀ ਕਰ ਰਿਹਾ ਹਾਂ? ਇੱਕ ਅਜਨਬੀ ਦੇ ਨਾਲ ਜ਼ਿੰਦਗੀ ਦੀ ਸਭ ਤੋਂ ਵੱਡੀ ਭੁੱਲ ਕਰ ਰਿਹਾਂ? ਅੰਜਲੀ ਸ਼ੀਸ਼ੇ ਤੋਂ ਬਾਹਰ ਦੇਖ ਰਹੀ ਸੀ। ਉਸ ਦਾ ਮਨ ਤੂਫ਼ਾਨ ਨਾਲ ਭਰਿਆ ਹੋਇਆ ਸੀ। ਉਹ ਸੋਚ ਰਹੀ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਸਬਕ ਸਿਖਾਉਣ ਦੇ ਚੱਕਰ ਵਿੱਚ ਕੋਈ ਗਲਤੀ ਤਾਂ ਨਹੀਂ ਕਰ ਦਿੱਤੀ? ਪਰ ਹੁਣ ਪਿੱਛੇ ਨਹੀਂ ਹਟ ਸਕਦੀ ਸੀ। ਜਦੋਂ ਗੱਡੀ ਸ਼ਹਿਰ ਪਹੁੰਚੀ ਤਾਂ ਅੰਜਲੀ ਦਾ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਉੱਚੀਆਂ ਦੀਵਾਰਾਂ, ਚਮਚਮਾਉਂਦਾ ਡਰਾਇੰਗ ਰੂਮ ਤੇ ਨੌਕਰਾਂ ਦੀ ਭੀੜ। ਜਿਵੇਂ ਹੀ ਰਵੀ ਅੰਦਰ ਗਿਆ, ਸਭ ਦੀਆਂ ਨਜ਼ਰਾਂ ਉਸੇ 'ਤੇ ਟਿਕ ਗਈਆਂ। ਅੰਜਲੀ ਨੇ ਠੰਡੀ ਆਵਾਜ਼ ਵਿੱਚ ਸਾਰਿਆਂ ਨੂੰ ਕਿਹਾ, "ਮੈਂ ਵਿਆਹ ਕਰਵਾ ਲਿਆ ਹੈ। ਇਹ ਹੈ ਮੇਰਾ ਪਤੀ ਰਵੀ ਤੇ ਉਹਨਾਂ ਦੀ ਬੇਟੀ ਪਿੰਕੀ।" ਇਹ ਸੁਣ ਕੇ ਪੂਰੇ ਪਰਿਵਾਰ ਵਾਲੇ ਸੁੰਨ ਰਹਿ ਗਏ। ਅੰਜਲੀ ਦੀ ਮਾਂ ਸੀਮਾ ਦੀਆਂ ਅੱਖਾਂ ਵਿੱਚ ਹੈਰਾਨੀ ਸੀ। ਨੌਕਰ ਹੌਲੀ-ਹੌਲੀ ਆਪਸ ਵਿੱਚ ਗੱਲਾਂ ਕਰਨ ਲੱਗੇ। ਅੰਜਲੀ ਦੇ ਪਾਪਾ ਅਰਜੁਨ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। "ਅੰਜਲੀ, ਇਹ ਕੀ ਤਮਾਸ਼ਾ ਕੀਤਾ ਤੂੰ? ਤੂੰ ਸਾਡਾ ਨਾਮ ਮਿੱਟੀ ਵਿੱਚ ਮਿਲਾ ਦਿੱਤਾ।" ਅੰਜਲੀ ਨੇ ਮੁਸਕਰਾ ਕੇ ਕਿਹਾ, "ਤੁਸੀਂ ਕਿਹਾ ਸੀ ਨਾ ਕਿ ਅੱਜ ਦੇ ਅੱਜ ਹੀ ਵਿਆਹ ਕਰ, ਮੈਂ ਕਰਵਾ ਲਿਆ।" ਉਸ ਦੀ ਮੁਸਕਾਨ ਵਿੱਚ ਇੱਕ ਜਿੱਤ ਦਾ ਗਰਵ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਛਿਪਿਆ ਹੋਇਆ ਡਰ ਸੀ ਕਿ ਉਸ ਨੇ ਜੋ ਕੀਤਾ, ਸਹੀ ਕੀਤਾ ਜਾਂ ਨਹੀਂ। ਰਵੀ ਸਿਰ ਝੁਕਾ ਕੇ ਖੜ੍ਹਾ ਸੀ। ਪਿੰਕੀ ਉਸ ਦੀ ਗੋਦ ਵਿੱਚ ਸੀ ਤੇ ਉਹ ਸਮਝ ਨਹੀਂ ਪਾ ਰਿਹਾ ਸੀ ਕਿ ਉਸ ਨੂੰ ਸ਼ਰਮਿੰਦਗੀ ਮਹਿਸੂਸ ਹੋਵੇ ਜਾਂ ਡਰ। ਅਰਜਨ ਨੇ ਨੌਕਰਾਂ ਦੇ ਵੱਲ ਵੇਖਿਆ, "ਇਹਨਾਂ ਦੋਹਾਂ ਨੂੰ ਗੈਸਟ ਰੂਮ ਵਿੱਚ ਲੈ ਜਾਓ, ਕੋਈ ਵੀ ਇਹਨਾਂ ਨਾਲ ਜ਼ਿਆਦਾ ਗੱਲ ਨਹੀਂ ਕਰੇਗਾ।" ਉਸੇ ਰਾਤ ਅਰਜਨ ਆਪਣੇ ਕਮਰੇ ਵਿੱਚ ਇਕੱਲੇ ਬੈਠੇ ਸੀ। ਉਹਨਾਂ ਦੇ ਸਾਹਮਣੇ ਇੱਕ ਪੁਰਾਣੀ ਤਸਵੀਰ ਸੀ, ਅੰਜਲੀ ਦੀ ਬਚਪਨ ਦੀ, ਜਿਸ ਵਿੱਚ ਉਹ ਉਹਨਾਂ ਦੀ ਗੋਦ ਵਿੱਚ ਹੱਸ ਰਹੀ ਸੀ। ਅਰਜਨ ਦਾ ਚਿਹਰਾ ਹਜੇ ਵੀ ਗੁੱਸੇ ਨਾਲ ਲਾਲ ਸੀ। ਉਹ ਬੁੜਬੁੜਾਏ, "ਇਹ ਲੜਕੀ ਸਾਡਾ ਨਾਮ ਖ਼ਰਾਬ ਕਰ ਦੇਵੇਗੀ। ਇੱਕ ਗਰੀਬ ਆਦਮੀ ਤੇ ਉਸ ਦੀ ਬੱਚੀ ਨੂੰ ਘਰੇ ਲੈ ਆਈ।" ਉਹਨਾਂ ਨੇ ਮੇਜ਼ ਉੱਪਰ ਰੱਖਿਆ ਗਲਾਸ ਜ਼ੋਰ ਨਾਲ ਜ਼ਮੀਨ 'ਤੇ ਮਾਰਿਆ। ਪਰ ਇੰਨੇ ਨੂੰ ਬਾਹਰੋਂ ਇੱਕ ਮਾਸੂਮ ਹਾਸੀ ਦੀ ਆਵਾਜ਼ ਆਈ। ਅਰਜਨ ਨੇ ਖਿੜਕੀ ਰਾਹੀਂ ਵੇਖਿਆ। ਬਗੀਚੇ ਵਿੱਚ ਮੱਧਮ ਰੌਸ਼ਨੀ ਵਿੱਚ ਪਿੰਕੀ ਛੋਟੇ-ਛੋਟੇ ਕਦਮਾਂ ਨਾਲ ਫੁੱਲਾਂ ਦੇ ਪਿੱਛੇ ਭੱਜ ਰਹੀ ਸੀ ਤੇ ਰਵੀ ਉਸ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਪਿੰਕੀ ਨੇ ਇੱਕ ਫੁੱਲ ਤੋੜਿਆ ਤੇ ਰਵੀ ਨੂੰ ਦੇ ਦਿੱਤਾ, "ਪਾਪਾ, ਇਹ ਤੁਹਾਡੇ ਲਈ।" ਇਹ ਵੇਖ ਕੇ ਅਰਜਨ ਦੀਆਂ ਅੱਖਾਂ ਇੱਕ ਪਲ ਲਈ ਝਪਕਣਾ ਭੁੱਲ ਗਈਆਂ। ਉਹਨਾਂ ਦੀ ਆਪਣੀ ਬੇਟੀ ਅੰਜਲੀ ਕਦੇ ਉਸ ਨੂੰ ਇਸ ਤਰ੍ਹਾਂ ਮਾਸੂਮੀਅਤ ਨਾਲ ਕਦੇ ਕੁਝ ਵੀ ਨਹੀਂ ਦਿੱਤਾ ਸੀ। ਅਰਜਨ ਨੇ ਨੌਕਰਾਂ ਨੂੰ ਬੁਲਾਇਆ ਤੇ ਸਖ਼ਤ ਲਹਿਜੇ ਵਿੱਚ ਕਿਹਾ ਕਿ ਉਸ ਆਦਮੀ ਤੇ ਉਹਦੀ ਬੇਟੀ ਨੂੰ ਮੇਰੇ ਸਾਹਮਣੇ ਬਿਲਕੁਲ ਵੀ ਨਾ ਲੈ ਕੇ ਆਉਣਾ। ਮੈਂ ਉਹਨਾਂ ਨੂੰ ਇਸ ਘਰ ਵਿੱਚ ਨਹੀਂ ਦੇਖਣਾ ਚਾਹੁੰਦਾ। ਉਹਨਾਂ ਦੀ ਆਵਾਜ਼ ਵਿੱਚ ਇੱਕ ਹਲਕੀ ਜਿਹੀ ਕੰਬਣੀ ਸੀ, ਜਿਵੇਂ ਉਹ ਖੁਦ ਨੂੰ ਸਮਝਾ ਰਹੇ ਹੋਣ। ਕੁਝ ਦਿਨਾਂ ਬਾਅਦ ਇੱਕ ਸਵੇਰ ਅਰਜਨ ਆਪਣੇ ਬਗੀਚੇ ਵਿੱਚ ਟਹਿਲ ਰਹੇ ਸੀ। ਪਿੰਕੀ ਉੱਥੇ ਦੌੜਦੀ ਹੋਈ ਆਈ ਤੇ ਗਲਤੀ ਨਾਲ ਅਰਜਨ ਨਾਲ ਟਕਰਾ ਗਈ। ਉਸ ਦਾ ਛੋਟਾ ਜਿਹਾ ਫੁੱਲਾਂ ਦਾ ਗੁਲਦਸਤਾ, ਜੋ ਉਸ ਨੇ ਰਵੀ ਦੇ ਲਈ ਬਣਾਇਆ ਸੀ, ਉਹ ਜ਼ਮੀਨ 'ਤੇ ਡਿੱਗ ਗਿਆ। ਪਿੰਕੀ ਦੀਆਂ ਅੱਖਾਂ ਡਰ ਨਾਲ ਭਰ ਗਈਆਂ। "ਸੌਰੀ ਦਾਦਾ ਜੀ," ਉਸ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ। ਅਰਜਨ ਨੇ ਉਸ ਨੂੰ ਸਖ਼ਤ ਨਜ਼ਰਾਂ ਨਾਲ ਵੇਖਿਆ, ਪਰ ਪਿੰਕੀ ਦੀ ਮਾਸੂਮ ਅੱਖਾਂ ਨੇ ਉਸ ਦੇ ਗੁੱਸੇ ਨੂੰ ਪਿਘਲਾ ਦਿੱਤਾ। ਉਹਨਾਂ ਨੇ ਝੁਕ ਕੇ ਫੁੱਲ ਚੁੱਕੇ ਤੇ ਪਿੰਕੀ ਨੂੰ ਵਾਪਸ ਦਿੰਦੇ ਹੋਏ ਕਿਹਾ, "ਸਾਵਧਾਨ ਰਹਿਣਾ ਬੱਚੀ।" ਪਿੰਕੀ ਨੇ ਮੁਸਕਰਾ ਕੇ ਕਿਹਾ, "ਨਾਨਾ ਜੀ, ਇਹ ਫੁੱਲ ਤੁਹਾਡੇ ਲਈ।" ਅਰਜਨ ਇੱਕ ਪਲ ਦੇ ਲਈ ਰੁਕ ਗਿਆ। ਉਹਨਾਂ ਦੇ ਕਠੋਰ ਚਿਹਰੇ 'ਤੇ ਇੱਕ ਹਲਕੀ ਜਿਹੀ ਮੁਸਕਾਨ ਆਈ, ਜੋ ਉਹਨਾਂ ਨੇ ਜਲਦੀ ਹੀ ਛੁਪਾ ਲਈ। ਪਰ ਉਸ ਪਲ ਪਿੰਕੀ ਦੀ ਮਾਸੂਮੀਅਤ ਨੇ ਉਹਨਾਂ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਕਰ ਦਿੱਤੀ ਸੀ। ਰਾਤ ਗਹਿਰੀ ਹੋ ਚੁੱਕੀ ਸੀ। ਰਵੀ ਗੈਸਟ ਰੂਮ ਵਿੱਚ ਪਿੰਕੀ ਨੂੰ ਸਮਾ ਰਿਹਾ ਸੀ। ਕਮਰੇ ਵਿੱਚ ਇੱਕ ਪੁਰਾਣਾ ਬੈੱਡ, ਇੱਕ ਹਲਕੀ ਜਿਹੀ ਅਲਮਾਰੀ ਸੀ। ਪਿੰਕੀ ਨੀਂਦ ਦੇ ਵਿੱਚ ਬੁੜਬੁੜਾਉਣ ਲੱਗੀ, "ਉਹ ਆਂਟੀ ਬਹੁਤ ਅੱਛੀ ਹੈ।" ਰਵੀ ਨੇ ਪਿੰਕੀ ਦੇ ਮੱਥੇ 'ਤੇ ਹੱਥ ਫੇਰਿਆ ਤੇ ਕਿਹਾ, "ਸੌਂ ਜਾ ਬੇਟਾ, ਬੱਸ ਤੂੰ ਸਦਾ ਮੁਸਕਰਾਉਂਦੀ ਰਹਿ।" ਇੰਨੇ ਨੂੰ ਅੰਜਲੀ ਕਮਰੇ ਵਿੱਚ ਆਈ। ਉਹ ਕੁਝ ਪਲ ਰਵੀ ਤੇ ਪਿੰਕੀ ਨੂੰ ਵੇਖਦੀ ਰਹੀ। ਉਸ ਦਾ ਚਿਹਰਾ ਬਹੁਤ ਸ਼ਾਂਤ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਨੇ ਹੌਲੀ ਜਿਹੀ ਕਿਹਾ, "ਰਵੀ, ਇਹ ਸਭ ਕੁਝ ਦਿਖਾਵੇ ਲਈ ਆ। ਮੇਰੇ ਘਰ ਵਾਲੇ ਮੈਨੂੰ ਵਿਆਹ ਦੇ ਲਈ ਮਜਬੂਰ ਕਰ ਰਹੇ ਸੀ। ਤੂੰ ਮੇਰੇ ਜੀਵਨ ਵਿੱਚ ਸਿਰਫ਼ ਇੱਕ ਨਾਮ ਹੈ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ।" ਉਸ ਦੀ ਆਵਾਜ਼ ਵਿੱਚ ਠੰਢਕ ਸੀ, ਪਰ ਕਿਤੇ ਨਾ ਕਿਤੇ ਉਹ ਖੁਦ ਨੂੰ ਸਮਝਾ ਰਹੀ ਸੀ ਕਿ ਉਸ ਨੇ ਜੋ ਕੀਤਾ, ਉਹ ਸਹੀ ਸੀ। ਰਵੀ ਨੇ ਨਰਮੀ ਨਾਲ ਜਵਾਬ ਦਿੱਤਾ, "ਮੈਨੂੰ ਕੁਝ ਨਹੀਂ ਚਾਹੀਦਾ ਅੰਜਲੀ। ਮੈਂ ਬੱਸ ਆਪਣੀ ਬੇਟੀ ਨੂੰ ਜ਼ਿੰਦਾ ਰੱਖਣਾ ਚਾਹੁੰਦਾ ਹਾਂ। ਮੈਂ ਹਰ ਅਪਮਾਨ ਸਹਿ ਲਵਾਂਗਾ, ਬੱਸ ਉਸ ਨੂੰ ਕੋਈ ਕਮੀ ਨਹੀਂ ਹੋਣ ਦੇਣੀ ਚਾਹੁੰਦਾ।" ਅੰਜਲੀ ਕੁਝ ਪਲ ਲਈ ਰਵੀ ਦੀ ਸਾਦਗੀ ਤੇ ਪਿੰਕੀ ਦੀ ਮਾਸੂਮੀਅਤ ਨੂੰ ਵੇਖਦੀ ਰਹੀ। ਉਹਨਾਂ ਨੇ ਉਸ ਨੂੰ ਅੰਦਰ ਤੱਕ ਹਿਲਾ ਦਿੱਤਾ ਸੀ, ਪਰ ਉਹ ਆਪਣੇ ਹੰਕਾਰ ਨੂੰ ਛੱਡਣਾ ਨਹੀਂ ਚਾਹੁੰਦੀ ਸੀ। ਉਸ ਨੇ ਕਿਹਾ, "ਦੇਖਦੇ ਹਾਂ ਕਦੋਂ ਤੱਕ ਨਿਭਾ ਪਾਉਂਦੇ ਹੋ ਇਹ ਦਿਖਾਵਟੀ ਇੱਜ਼ਤ।" ਉਹ ਕਮਰੇ ਤੋਂ ਬਾਹਰ ਚਲੀ ਗਈ, ਪਰ ਉਸ ਦਾ ਮਨ ਬਹੁਤ ਭਾਰੀ ਸੀ। ਉਹ ਸੋਚ ਰਹੀ ਸੀ ਕਿ ਮੈਂ ਰਵੀ ਦੀ ਮਜਬੂਰੀ ਦਾ ਫ਼ਾਇਦਾ ਚੱਕ ਕੇ ਗਲਤ ਕੀਤਾ। ਸਵੇਰ ਦੀ ਹਲਕੀ ਧੁੱਪ ਖਿੜਕੀ ਰਾਹੀਂ ਕਮਰੇ ਵਿੱਚ ਆਈ। ਰਵੀ ਜ਼ਮੀਨ 'ਤੇ ਵਿਛੇ ਹੋਏ ਗੱਦੇ 'ਤੇ ਬੈਠਾ ਸੀ ਤੇ ਪਿੰਕੀ ਉਸ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਰਹੀ ਸੀ। ਦਰਵਾਜ਼ਾ ਖੁੱਲ੍ਹਿਆ। ਅੰਜਲੀ ਅੰਦਰ ਆਈ। ਉਸ ਦਾ ਚਿਹਰਾ ਹਜੇ ਵੀ ਕਠੋਰ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਹਲਕੀ ਜਿਹੀ ਨਰਮੀ ਸੀ।
ਨਾਸ਼ਤਾ ਨੀਚੇ ਹੈ, ਜੇ ਖਾਣਾ ਹੋਵੇ ਤਾਂ ਆ ਜਾਣਾ।" ਉਸ ਦੀ ਨਜ਼ਰ ਪਿੰਕੀ 'ਤੇ ਪਈ। "ਇਹ ਬੱਚੀ ਕਿੰਨੀ ਗੰਦੀ ਲੱਗ ਰਹੀ ਹੈ, ਇਸ ਨੂੰ ਠੀਕ ਤਰ੍ਹਾਂ ਸੰਭਾਲੋ। ਮੇਰੇ ਘਰ ਵਿੱਚ ਸਭ ਕੁਝ ਸਾਫ਼-ਸੁਥਰਾ ਰਹਿਣਾ ਚਾਹੀਦਾ।" ਉਸ ਦੀ ਆਵਾਜ਼ ਵਿੱਚ ਹੁਣ ਵੀ ਇੱਕ ਆਦੇਸ਼ ਸੀ, ਪਰ ਉਹ ਖ਼ੁਦ ਨੂੰ ਸਮਝਾ ਰਹੀ ਸੀ ਕਿ ਉਸ ਨੂੰ ਰਵੀ ਤੇ ਪਿੰਕੀ ਤੋਂ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ। ਰਵੀ ਨੇ ਹਲਕੇ ਜਿਹੇ ਮੁਸਕਰਾ ਕੇ ਕਿਹਾ, "ਜੀ, ਸੰਭਾਲ ਲਵਾਂਗਾ।" ਜਿਵੇਂ ਹੀ ਅੰਜਲੀ ਜਾਣ ਲੱਗੀ, ਪਿੰਕੀ ਨੇ ਨੀਂਦ ਵਿੱਚ ਬੁੜਬੁੜਾਇਆ, "ਮੰਮਾ, ਮੰਮਾ।" ਅੰਜਲੀ ਦੇ ਕਦਮ ਰੁਕ ਗਏ। ਉਸ ਸ਼ਬਦ ਨੇ ਉਸ ਦੇ ਦਿਲ ਨੂੰ ਛੋਹ ਲਿਆ। ਉਹ ਇੱਕ ਪਲ ਰੁਕੀ ਤੇ ਫਿਰ ਖ਼ੁਦ ਨੂੰ ਸੰਭਾਲ ਕੇ ਬਾਹਰ ਚਲੀ ਗਈ। ਉਸ ਰਾਤ ਉਹ ਆਪਣੇ ਕਮਰੇ ਦੀ ਖਿੜਕੀ ਵਿੱਚ ਖੜ੍ਹੀ ਸੋਚ ਰਹੀ ਸੀ, "ਮੰਮਾ" ਸ਼ਬਦ ਵਿੱਚ ਇੰਨੀ ਮਿਠਾਸ ਕਿਉਂ ਸੀ? ਉਸ ਨੇ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਦਾ ਇੰਨਾ ਸੱਚਾ ਪਿਆਰ ਨਹੀਂ ਵੇਖਿਆ ਸੀ। ਦਿਨ ਬੀਤਣ ਲੱਗੇ। ਅੰਜਲੀ ਆਪਣੇ ਬਿਜ਼ਨਸ ਵਿੱਚ ਡੁੱਬੀ ਰਹੀ, ਪਰ ਪਿੰਕੀ ਦੀ ਮਾਸੂਮੀਅਤ ਵੀ ਹੌਲੀ-ਹੌਲੀ ਉਸ ਦੇ ਦਿਲ ਵਿੱਚ ਜਗ੍ਹਾ ਬਣਾਉਣ ਲੱਗੀ। ਇੱਕ ਦਿਨ ਉਸ ਨੇ ਵੇਖਿਆ ਕਿ ਗਾਰਡਨ ਵਿੱਚ ਪਿੰਕੀ ਨੇ ਫੁੱਲਾਂ ਦਾ ਇੱਕ ਛੋਟਾ ਜਿਹਾ ਹਾਰ ਬਣਾਇਆ ਤੇ ਉਸ ਨੇ ਅੰਜਲੀ ਦੀ ਮਾਂ ਸੀਮਾ ਨੂੰ ਦੇ ਦਿੱਤਾ। "ਨਾਨੀ, ਇਹ ਤੁਹਾਡੇ ਲਈ।" ਸੀਮਾ, ਜੋ ਕਿ ਪਹਿਲਾਂ ਰਵੀ ਤੇ ਪਿੰਕੀ ਤੋਂ ਦੂਰੀ ਬਣਾ ਕੇ ਰੱਖਦੀ ਸੀ, ਉਸ ਪਲ ਪਿਘਲ ਗਈ। ਅੰਜਲੀ ਨੇ ਇਹ ਵੇਖਿਆ ਤੇ ਪਹਿਲੀ ਵਾਰ ਉਸ ਨੂੰ ਆਪਣੀ ਮਾਂ ਦੀਆਂ ਅੱਖਾਂ ਵਿੱਚ ਪਿੰਕੀ ਦਿਖਾਈ ਦਿੱਤੀ। ਇੱਕ ਦਿਨ ਅੰਜਲੀ ਆਫ਼ਿਸ ਤੋਂ ਗੁੱਸੇ ਵਿੱਚ ਘਰ ਵਾਪਸ ਆਈ। ਅੱਜ ਫੇਰ ਇੱਕ ਹੋਰ ਬਿਜ਼ਨਸ ਡੀਲ ਹੱਥਾਂ ਵਿੱਚੋਂ ਨਿਕਲ ਗਈ ਸੀ। ਘਰੇ ਪਹੁੰਚੀ ਤਾਂ ਵੇਖਿਆ ਪਿੰਕੀ ਗਾਰਡਨ ਵਿੱਚ ਮਿੱਟੀ ਨਾਲ ਖੇਡ ਰਹੀ ਸੀ। ਉਸ ਦੇ ਕੱਪੜੇ ਮੈਲੇ, ਚਿਹਰਾ ਚਿੱਕੜ ਨਾਲ ਲਿੱਬੜਿਆ ਹੋਇਆ ਸੀ। ਅੰਜਲੀ ਗੁੱਸੇ ਵਿੱਚ ਬੋਲੀ, "ਰਵੀ, ਇਹ ਕੀ ਸਿਖਾ ਰਿਹਾ ਹੈਂ ਆਪਣੀ ਬੇਟੀ ਨੂੰ? ਮੇਰੇ ਘਰ ਨੂੰ ਗੰਦਾ ਕਰ ਦਿੱਤਾ।" ਉਸ ਦਾ ਗੁੱਸਾ ਬਿਜ਼ਨਸ ਦੀ ਨਾਕਾਮੀ ਨਾਲ ਸੀ, ਪਰ ਉਸ ਨੇ ਪਿੰਕੀ 'ਤੇ ਕੱਢ ਦਿੱਤਾ। ਪਿੰਕੀ ਡਰ ਦੇ ਮਾਰੇ ਰੋਣ ਲੱਗੀ। ਰਵੀ ਨੇ ਨਰਮੀ ਨਾਲ ਕਿਹਾ, "ਉਹ ਬੱਚੀ ਆ, ਬੱਸ ਖੇਡ ਰਹੀ ਸੀ।" ਅੰਜਲੀ ਨੇ ਗੁੱਸੇ ਵਿੱਚ ਕਿਹਾ, "ਇਹ ਤੇਰਾ ਘਰ ਨਹੀਂ ਰਵੀ, ਤੇ ਇਹ ਬੱਚੀ।" ਫਿਰ ਉਹ ਰੁਕ ਗਈ। ਪਿੰਕੀ ਦੀਆਂ ਡਰੀਆਂ ਹੋਈਆਂ ਅੱਖਾਂ ਵੇਖ ਕੇ ਉਸ ਦਾ ਗੁੱਸਾ ਪਿਘਲ ਗਿਆ। ਉਸ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਉਸ ਦਾ ਗੁੱਸਾ ਗਲਤ ਸੀ। "ਇਸ ਨੂੰ ਮੇਰੇ ਘਰ ਦੀ ਆਦਤ ਨਾ ਪਾਓ।" ਇਹ ਕਹਿ ਕੇ ਉਹ ਅੰਦਰ ਚਲੀ ਗਈ। ਉਸੇ ਰਾਤ ਅੰਜਲੀ ਆਪਣੇ ਕਮਰੇ ਦੀ ਖਿੜਕੀ ਵਿੱਚ ਖੜ੍ਹੀ ਸੀ ਤੇ ਚਲਦੀ ਹਵਾ ਉਸ ਦੇ ਵਾਲਾਂ ਨੂੰ ਹਿਲਾ ਰਹੀ ਸੀ, ਪਰ ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਹੇਠਾਂ ਗੈਸਟ ਰੂਮ ਵਿੱਚੋਂ ਪਿੰਕੀ ਦੇ ਰੋਣ ਦੀ ਆਵਾਜ਼ ਆਈ। ਉਸ ਨੇ ਬਾਹਰ ਵੇਖਿਆ। ਰਵੀ ਆਪਣੀ ਗੋਦੀ ਵਿੱਚ ਪਿੰਕੀ ਨੂੰ ਲੈ ਕੇ ਬੈਠਾ ਉਸ ਨੂੰ ਚੁੱਪ ਕਰਾ ਰਿਹਾ ਸੀ, "ਨਾ ਰੋ ਬੇਟਾ, ਕੱਲ੍ਹ ਨੂੰ ਫੇਰ ਖੇਡਣਾ।" ਪਰ ਹੌਲੀ-ਹੌਲੀ ਇਹ ਸੁਣ ਅੰਜਲੀ ਦੇ ਦਿਲ ਵਿੱਚ ਕੁਝ ਪਿਘਲ ਗਿਆ। ਉਸ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਰਵੀ ਦੀ ਗਰੀਬੀ ਵਿੱਚ ਕਿੰਨਾ ਆਪਣਾਪਣ ਸੀ ਤੇ ਉਸ ਦੀ ਦੌਲਤ ਵਿੱਚ ਕਿੰਨਾ ਖਾਲੀਪਣ।
ਅਗਲੀ ਸਵੇਰ ਜਦੋਂ ਅੰਜਲੀ ਨੀਚੇ ਆਈ ਤਾਂ ਪਿੰਕੀ ਨੇ ਉਸ ਦੇ ਲਈ ਇੱਕ ਗਲਾਸ ਦੁੱਧ ਦਾ ਰੱਖਿਆ। "ਮੰਮਾ, ਗੁੱਡ ਮਾਰਨਿੰਗ।" ਪਿੰਕੀ ਦੇ ਦੰਦਾਂ 'ਤੇ ਟੁੱਥਪੇਸਟ ਲੱਗਾ ਸੀ, ਵਾਲ ਉਲਝੇ ਹੋਏ ਸੀ। ਉਸ ਦੀਆਂ ਅੱਖਾਂ ਵਿੱਚ ਸੱਚਾਈ ਸੀ। ਅੰਜਲੀ ਚਾਹ ਕੇ ਵੀ ਕੁਝ ਨਾ ਕਹਿ ਸਕੀ। ਉਸ ਨੇ ਹਲਕੇ ਜਿਹੇ ਮੁਸਕਰਾ ਕੇ ਗੁੱਡ ਮਾਰਨਿੰਗ। ਉਸ ਪਲ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਸਕੂਨ ਮਹਿਸੂਸ ਹੋਇਆ। ਰਵੀ ਦਰਵਾਜ਼ੇ ਦੇ ਕੋਲ ਚੁੱਪਚਾਪ ਖੜ੍ਹਾ ਸੀ। ਪਿੰਕੀ ਤੇ ਅੰਜਲੀ ਦੀ ਮੁਸਕਾਨ ਵੇਖ ਕੇ ਉਹਦੇ ਚਿਹਰੇ 'ਤੇ ਵੀ ਸ਼ਾਂਤੀ ਭਰੀ ਮੁਸਕਾਨ ਆ ਗਈ। ਉਸ ਨੂੰ ਲੱਗਿਆ, ਸ਼ਾਇਦ ਇਹ ਘਰ ਦੀਵਾਰਾਂ ਦਾ ਨਹੀਂ, ਬਲਕਿ ਰਿਸ਼ਤਿਆਂ ਦਾ ਘਰ ਬਣਨ ਲੱਗਿਆ ਹੈ। ਦਿਨ ਬੀਤਦੇ ਗਏ। ਅੰਜਲੀ ਦੀ ਜ਼ਿੰਦਗੀ, ਜੋ ਪਹਿਲਾਂ ਸਿਰਫ਼ ਕੰਮ ਤੇ ਹੰਕਾਰ ਦੇ ਇਰਦ-ਗਿਰਦ ਘੁੰਮਦੀ ਸੀ, ਹੁਣ ਪਿੰਕੀ ਦੀ ਹਾਸੀ ਤੇ ਰਵੀ ਦੀ ਸਾਦਗੀ ਦੇ ਰੰਗ ਵਿੱਚ ਰੰਗਣ ਲੱਗੀ। ਇੱਕ ਸਵੇਰ ਪਿੰਕੀ ਨੇ ਅੰਜਲੀ ਨੂੰ ਖਿੱਚ ਕੇ ਕਿਹਾ, "ਮੰਮਾ, ਅੱਜ ਮੈਂ ਤੁਹਾਡੇ ਲਈ ਕੌਫੀ ਬਣਾਊਂ।" ਅੰਜਲੀ ਨੇ ਹੱਸ ਕੇ ਪੁੱਛਿਆ, "ਤੈਨੂੰ ਕੌਫੀ ਬਣਾਉਣੀ ਆਉਂਦੀ ਆ?" ਪਿੰਕੀ ਨੇ ਮਾਸੂਮੀਅਤ ਨਾਲ ਕਿਹਾ, "ਹਾਂ, ਪਾਪਾ ਕਹਿੰਦੇ ਨੇ ਕੋਸ਼ਿਸ਼ ਕਰਨ ਨਾਲ ਸਭ ਕੁਝ ਆਉਣ ਲੱਗ ਜਾਂਦਾ ਹੈ।" ਅੰਜਲੀ ਇੱਕ ਪਲ ਰੁਕੀ ਤੇ ਉਹ ਸ਼ਬਦ "ਪਾਪਾ" ਇੱਕ ਅਜੀਬ ਜਿਹੀ ਮਠਿਆਸ ਵਰਗਾ ਲੱਗਿਆ। ਪਿੰਕੀ ਨੇ ਗਲਾਸ ਵਿੱਚ ਦੁੱਧ ਪਾਇਆ ਤੇ ਕੌਫੀ ਡੋਲ੍ਹ ਦਿੱਤੀ ਤੇ ਪੂਰੀ ਸ਼ੈਲਫ ਗੰਦੀ ਹੋ ਗਈ। ਅੰਜਲੀ ਗੁੱਸਾ ਕਰਨ ਵਾਲੀ ਸੀ, ਪਰ ਪਿੰਕੀ ਦੇ ਚਿਹਰੇ 'ਤੇ ਡਰ ਵੇਖ ਕੇ ਰੁਕ ਗਈ। ਉਸ ਨੇ ਕਿਹਾ, "ਕੋਈ ਗੱਲ ਨਹੀਂ, ਆਓ ਮਿਲ ਕੇ ਸਾਫ਼ ਕਰਦੇ ਹਾਂ।" ਪਿੰਕੀ ਨੇ ਖਿਲਖਿਲਾ ਕੇ ਕਿਹਾ, "ਮੰਮਾ, ਤੂੰ ਤਾਂ ਬਿਲਕੁਲ ਪਰੀ ਵਰਗੀ ਹੈਂ।" ਇਹ ਸੁਣ ਕੇ ਅੰਜਲੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸਮਝ ਗਈ ਕਿ ਹੁਣ ਉਸ ਦਾ ਹੰਕਾਰ ਟੁੱਟ ਚੁੱਕਿਆ ਸੀ। ਪਿੰਕੀ ਦੀ ਮਾਸੂਮੀਅਤ ਨੇ ਉਸ ਨੂੰ ਉਹ ਸਿਖਾ ਦਿੱਤਾ, ਜੋ ਉਸ ਦੀ ਦੌਲਤ ਤੇ ਬਿਜ਼ਨਸ ਕਦੇ ਨਾ ਸਿਖਾ ਸਕੇ। ਇੱਕ ਰਾਤ ਹਲਕੀ ਬਾਰਿਸ਼ ਹੋ ਰਹੀ ਸੀ। ਬਿਜਲੀ ਚਲੀ ਗਈ। ਅੰਜਲੀ ਕਮਰੇ ਦੀ ਖਿੜਕੀ ਕੋਲ ਬੈਠੀ ਸੀ ਤੇ ਪਿੰਕੀ ਉਸ ਦੀ ਗੋਦੀ ਵਿੱਚ ਸੌਂ ਰਹੀ ਸੀ। ਰਵੀ ਹੌਲੀ-ਹੌਲੀ ਆਇਆ ਤੇ ਬੋਲਿਆ, "ਅੰਜਲੀ, ਧੰਨਵਾਦ।" ਅੰਜਲੀ ਨੇ ਹੈਰਾਨੀ ਨਾਲ ਪੁੱਛਿਆ, "ਕਿਸ ਗੱਲ ਦਾ?" "ਇਸ ਦੀ ਮਾਂ ਬਣਨ ਦੇ ਲਈ।" ਰਵੀ ਦੀ ਆਵਾਜ਼ ਕੰਬ ਰਹੀ ਸੀ। ਅੰਜਲੀ ਕੁਝ ਪਲ ਲਈ ਚੁੱਪ ਰਹੀ। ਉਸ ਨੇ ਪਿੰਕੀ ਨੂੰ ਦੇਖਿਆ, ਜੋ ਉਸ ਦੀ ਗੋਦੀ ਵਿੱਚ ਸ਼ਾਂਤੀ ਨਾਲ ਸੌਂ ਰਹੀ ਸੀ। ਫਿਰ ਹੌਲੀ ਜਿਹੇ ਬੋਲੀ, "ਜਦੋਂ ਮੈਂ ਉਸ ਮੰਦਰ ਵਿੱਚ ਤੇਰੇ ਨਾਲ ਵਿਆਹ ਕੀਤਾ ਸੀ, ਮੈਂ ਸੋਚਿਆ ਸੀ ਕਿ ਮੈਂ ਸਿਰਫ਼ ਆਪਣੇ ਪਰਿਵਾਰ ਨੂੰ ਸਬਕ ਸਿਖਾ ਰਹੀ ਹਾਂ। ਪਰ ਸ਼ਾਇਦ ਪਰਮਾਤਮਾ ਨੇ ਮੈਨੂੰ ਹੀ ਕੁਝ ਹੋਰ ਸਿਖਾਉਣਾ ਸੀ।" ਉਸ ਦੀ ਆਵਾਜ਼ ਵਿੱਚ ਹੁਣ ਠੰਢਕ ਨਹੀਂ, ਬਲਕਿ ਇੱਕ ਗਹਿਰਾ ਪਸ਼ਚਾਤਾਪ ਤੇ ਪਿਆਰ ਸੀ। ਰਵੀ ਨੇ ਪਿੰਕੀ ਦੇ ਵਾਲਾਂ ਵਿੱਚ ਹੱਥ ਫੇਰਦੇ ਹੋਏ ਕਿਹਾ, "ਹੁਣ ਇਹ ਸਿਰਫ਼ ਮੇਰੀ ਨਹੀਂ, ਤੇਰੀ ਵੀ ਬੇਟੀ ਹੈ।" ਅੰਜਲੀ ਮੁਸਕਰਾਈ, "ਉਹ ਤਾਂ ਉਸ ਦਿਨ ਤੋਂ ਹੀ ਮੇਰੀ ਸੀ, ਜਦੋਂ ਉਸ ਨੇ ਮੈਨੂੰ ਪਹਿਲੀ ਵਾਰ ਮੰਮਾ ਕਿਹਾ ਸੀ।" ਉਸ ਦੀਆਂ ਅੱਖਾਂ ਵਿੱਚ ਹੁਣ ਗਰਵ ਨਹੀਂ, ਬਲਕਿ ਇੱਕ ਮਾਂ ਦਾ ਪਿਆਰ ਸੀ। ਬਾਰਿਸ਼ ਦੀਆਂ ਬੂੰਦਾਂ ਖਿੜਕੀ ਤੋਂ ਅੰਦਰ ਆ ਰਹੀਆਂ ਸਨ।
ਕਮਰੇ ਵਿੱਚ ਪਿੰਕੀ ਦੀ ਨੀਂਦ ਭਰੇ ਸਾਹ ਗੂੰਜ ਰਹੇ ਸੀ। ਉਹਨਾਂ ਤਿੰਨਾਂ ਦੇ ਵਿੱਚ ਹੁਣ ਅਰਜਨ ਦੇ ਨਾਲ ਵੀ ਇੱਕ ਅਟੁੱਟ ਰਿਸ਼ਤਾ ਬਣ ਚੁੱਕਿਆ ਸੀ। ਅੰਜਲੀ ਦਾ ਦਿਲ, ਜੋ ਕਦੇ ਪੱਥਰ ਦਾ ਸੀ, ਹੁਣ ਮਮਤਾ ਤੇ ਪਿਆਰ ਨਾਲ ਭਰ ਗਿਆ ਸੀ। ਜਿਸ ਨੂੰ ਉਸਨੇ ਕਦੇ ਕਮਜ਼ੋਰੀ ਸਮਝਿਆ, ਹੁਣ ਉਹ ਉਸ ਦੀ ਸਭ ਤੋਂ ਵੱਡੀ ਤਾਕਤ ਬਣ ਚੁੱਕੀ ਸੀ। ਦੋਸਤੋ, ਸ਼ਾਇਦ ਇਹੀ ਜ਼ਿੰਦਗੀ ਦੀ ਸੱਚਾਈ ਹੈ। ਕਦੇ-ਕਦੇ ਪਰਮਾਤਮਾ ਸਾਨੂੰ ਉੱਥੇ ਲੈ ਜਾਂਦਾ ਜਿੱਥੇ ਅਸੀਂ ਜਾਣਾ ਨਹੀਂ ਚਾਹੁੰਦੇ, ਤਾਂ ਕਿ ਸਾਨੂੰ ਉਹ ਮਿਲ ਸਕੇ ਜਿਸ ਦੀ ਸਾਨੂੰ ਸਭ ਤੋਂ ਜ਼ਿਆਦਾ ਲੋੜ ਹੈ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਧੰਨਵਾਦ ਜੀ।